ਜੀ ਮੈਂ ਸਾਗ ਤਾਂ ਧਰਤਾ ਚੁੱਲ੍ਹੇ 'ਤੇ ਅੱਗ ਮਚਾ ਕੇ, ਅਤੇ ਆਹ ਗਿੱਲੀ ਸਵਾਹ ਸੀ ਬਾਹਰ ਕੱਢੀ, ਕਿਉਂਕਿ ਰਾਤ ਦਾ ਮੀਂਹ ਪਈ ਜਾਂਦਾ ਸੀ, ਹੁਣ ਵੀ ਬੱਦਲ ਵਾਲੀ। ਮੈਂ ਕਿਹਾ ਚੱਲ ਕੇਰਾਂ ਸਾਗ ਬਣ ਜਾਵੇ। ਸਾਗ ਪਾਤਾ ਕੇਰਾਂ, ਵਿੱਚ ਨੂਣ ਵੀ ਪਾਤਾ। ਵਿਹੜੇ ਦਾ ਬੁਰਾ ਹਾਲ ਹੋਇਆ ਪਿਆ ਮੀਂਹ ਕਰਕੇ। ਬਾਅਦ 'ਚ ਮੈਂ ਕਿਹਾ ਸਾਗ ਬਣ ਗਿਆ, ਉਸ ਤੋਂ ਬਾਅਦ ਹੀ ਧੋ ਦੂੰਗੀ ਜੇ ਨਾ ਮੀਂਹ ਆਇਆ ਤਾਂ। ਹੁਣ ਆਪਾਂ ਮੱਧਨੀ ਫੇਰ ਦਿੰਦੇ ਹਾਂ ਸਾਗ 'ਚ, ਨਾਲ ਤਾਂ ਨਮਕ ਆ ਜਿਹੜਾ ਵਿੱਚ ਮਿਕਸ ਹੋ ਜਾਊਗਾ। ਆਹ ਮੱਧਨੀ ਮੈਂ ਇੰਡੀਆ ਤੋਂ ਹੀ ਲਿਆਂਦੀ ਸੀਗੀ, ਇਹਦੇ ਨਾਲ ਮੈਂ ਸਾਗ ਘੋਟਦੀ ਹੁੰਦੀ ਹਾਂ, ਕਿਉਂਕਿ ਉਹ ਜਦੋਂ ਆਪਾਂ ਗ੍ਰੈਂਡ ਕਰਦੇ ਹਾਂ ਸਾਗ ਉਹਦੇ ਨਾਲ, ਗ੍ਰੈਂਡਰ ਨਾਲ ਘੋਟਦੇ, ਉਹ ਫਿਰ ਬਾਹਲਾ ਉਹ ਹੋ ਜਾਂਦਾ, ਜਿਵੇਂ ਮਹਿੰਦੀ ਜਿਹੀ ਹੁੰਦੀ ਹੈ, ਅਤੇ ਇਹਦੇ ਨਾਲ ਵਧੀਆ ਮੈਨੂੰ ਲੱਗਦਾ ਮੋਟਾ ਮੋਟਾ ਜਿਹਾ। ਬਸ ਬਦਲ ਗਿਆ ਰੰਗ ਤੇ ਹੁਣ ਰਿੱਝ ਹੀ ਪੈ ਗਿਆ, ਹੁਣ ਰਿੱਝ ਜਾਣਾ। ਫੁੱਲ ਅੱਗ ਮੱਚੀ ਜਾਂਦੀ ਆ ਅਤੇ ਸਾਗ ਰੀਝੇ ਵੀ ਪੈ ਗਿਆ, ਰੀਝੀ ਜਾਂਦਾ ਸੌਂਦਾ। ਅਤੇ ਬੱਦਲ ਪੂਰਾ ਵਾ, ਮੈਂ ਕਹਿੰਦੀ ਹਾਂ ਮੀਂਹ ਤੋਂ ਪਹਿਲਾਂ ਪਹਿਲਾਂ ਬਣ ਜਾਵੇ। ਪੂਰਾ ਬੱਦਲ ਆ, ਤਾਂਹੀਓ ਮੈਂ ਉੱਠਦੀ ਨਹੀਂ ਧਰਤਾ, ਮੈਂ ਕਿਹਾ ਮੀਂਹ ਤੋਂ ਪਹਿਲਾਂ ਪਹਿਲਾਂ ਹੀ ਬਣਾ ਲਵਾਂ। ਚਾਹ ਚੁੱਕ ਲਾ ਉਹਦੀ। ਚੱਲੇ ਆ ਫਿਰ ਉੱਥੇ ਹੀ। ਬੱਦਲ ਵੀ ਆ ਤੇ ਵਿੱਚੇ ਨਿਖਰਿਆ। ਲੈ ਗਏ ਕੂੜਾ, ਬਾਲਟੀਆਂ ਲੈ ਜਾ ਚੁੱਕ, ਗੁੰਮ ਆ ਉਹਦਾ। ਬਾਲਟੀਆਂ ਲੈ ਜਾਵਾਂ ਚੁੱਕ ਕੇ, ਲੈ ਗਏ। ਹੁਣ ਮੈਂ ਲੱਗੀ ਸੀਗੀ ਜੀ ਆਟਾ ਗੁੰਨਣ। ਆਹ ਮੱਕੀ ਦਾ ਮੈਂ ਕੱਢ ਕੇ ਰੱਖਤਾ ਅੱਡ ਆਲਣ ਵਾਸਤੇ, ਅਤੇ ਆਹ ਵਿੱਚ ਮਿਕਸ ਕਰਕੇ ਥੋੜ੍ਹਾ ਜਿਹਾ ਥੱਲੇ ਮੱਕੀ ਦਾ, ਉੱਪਰ ਕਣਕ ਦਾ ਪਾ ਲਿਆ। ਇਹ ਆਪਾਂ ਗੁੰਨਦੇ ਹਾਂ ਹੁਣ ਆਟਾ। ਹਾਂਜੀ, ਹੁਣ ਮੈਂ ਲੱਗੀ ਸੀਗੀ ਸਾਗ ਘੋਟਣ, ਅਤੇ ਮੈਂ ਕਿਹਾ ਚਲੋ ਇੱਥੇ ਚੁੱਲ੍ਹੇ 'ਤੇ ਘੋਟ ਲੈਂਦੇ ਹਾਂ, ਕਿਉਂਕਿ ਨਾਲੇ ਥੱਲੇ ਅੱਗ ਮੱਚੀ ਜਾਂਦੀ ਸੀ ਮੱਠੀ ਮੱਠੀ, ਅਤੇ ਮੈਂ ਕਿਹਾ ਸਹਿ ਜੂਗਾ ਨਾਲੇ। ਅਤੇ ਕੇਰਾਂ ਬੱਦਲ ਵੀ ਨਿੱਖਰ ਜੇ ਗਿਆ ਸੀ, ਆਠਰ ਜੇ ਗਿਆ ਸੀ। ਫਿਰ ਮੈਂ ਕੱਪੜੇ ਵੀ ਬਾਹਰ ਤੌਲੀਏ ਸੀਗੇ ਅਤੇ ਹੋਰ ਜਿਹੜੇ ਕੱਲ੍ਹ ਧੋਤੇ ਸੀ ਉਹ ਤਣੇ 'ਤੇ ਪਾਤੇ ਸੀਗੇ। ਮੈਂ ਕਿਹਾ ਨਾਲ ਦੀ ਨਾਲ ਚਲੋ ਇਹਨਾਂ ਨੂੰ ਸੇਕ ਜਿਹਾ ਲੱਗ ਜੂਗਾ, ਅਤੇ ਫਿਰ ਮੈਂ ਜਾਣ ਲੱਗੀ ਫਿਰ ਅੰਦਰ ਪਾ ਜੂੰਗੀ ਕੰਮ 'ਤੇ। ਅਤੇ ਉੱਧਰ ਮੰਮੀ ਦਾ ਅਤੇ ਮੇਰੀ ਭਰਜਾਈਆਂ ਦੇ ਫੋਨ ਚੱਲੀ ਜਾਂਦੇ ਸੀਗੇ, ਤਿੰਨੇ ਜਾਣੇ ਬੈਠੇ ਸੀ, ਉਹ ਵੀ ਚਾਹ ਪੀ ਜਾਂਦੀਆਂ, ਮੈਂ ਸਾਗ ਘੋਟੀ ਜਾਂਦੀ ਸੀ, ਉਹਨਾਂ ਨਾਲ ਨਾਲੇ ਗੱਲਾਂ ਕਰੀ ਜਾਂਦੀ ਸੀ, ਫੋਨ ਰੱਖਿਆ ਸੀਗਾ ਸਾਹਮਣੇ, ਨਾਲੇ ਸਾਗ ਘੋਟੀ ਜਾਂਦੀ ਸੀਗੀ। ਮੱਕੀ ਦੇ ਆਟੇ ਦਾ ਆਲਣ ਪਾ ਕੇ।
ਭਾਈ ਮੈਂ ਤਾਂ ਨਾ ਆਪਦੇ ਸੂਟ ਸਾਰੇ ਕਿਸੇ ਨੇ ਇੱਕ ਉਹ ਜਿਹੜਾ ਤੇਰਾ ਲਾਲ ਟੈਚੀ ਨੀ ਜਿਹੜਾ ਆਪਾਂ ਬਦਲਾਇਆ ਸੀਗਾ, ਉਹ ਚ ਪਾਤੇ ਆਪਦੇ ਨਵੇਂ ਸੂਟ।
ਹਾਂ ਹਾਂ।
ਤੇ ਮੈਂ ਤਾਂ ਭੁੱਲ ਗਈ ਮੇਰੇ ਕੋਲ ਇੱਕ ਲਾਲ ਟੈਚੀ ਹੈ ਮੈਂ।
ਆਪਣਾ ਸਾਗ ਬਣ ਗਿਆ ਵਧੀਆ। ਹੁਣ ਮੈਂ ਇਹਨੂੰ ਅੰਦਰ ਲਿਆਂਦਾ, ਗੈਸ 'ਤੇ ਲਿਆ ਕੇ ਰੱਖਤਾ। ਅਤੇ ਪਹਿਲਾਂ ਚੁੱਲ੍ਹੇ 'ਤੇ ਪਿਆ ਸੀਗਾ, ਆਲਣ ਪਾ ਕੇ ਰੱਖਤਾ ਸੀਗਾ। ਮੈਂ ਕਿਹਾ ਚੱਲ ਸਹਿਜ ਜੂਗਾ। ਬਹੁਤ ਵਧੀਆ ਬਣ ਗਿਆ। ਅਤੇ ਹੁਣ ਆਪਾਂ ਇਹਨੂੰ ਲਾਉਂਦੇ ਹਾਂ ਤੜਕਾ ਅਤੇ ਨਾਲ ਹੀ ਮੈਂ ਬਣਾ ਲਈ ਆਪਦੀ ਰੋਟੀ, ਕਿਉਂਕਿ ਫਿਰ ਮੈਂ ਤਾਂ ਜਾਣਾ ਕੰਮ 'ਤੇ। ਜੀ ਮੈਂ ਤਾਂ ਆਪਦੀ ਪਾ ਲਈ ਰੋਟੀ, ਕਿਉਂਕਿ ਮੈਂ ਜਾਣਾ ਕੰਮ 'ਤੇ। ਲੱਗੀ ਹਾਂ ਖਾਣ। ਦੋ ਹੀ ਬਣਾਈਆਂ ਸੀ ਆਪਦੇ ਵਾਸਤੇ ਅਤੇ ਬਾਕੀ ਇਹਨਾਂ ਦੀਆਂ ਜਾਣ ਲੱਗੀ ਲਾ ਜੂੰਗੀ ਜਦੋਂ ਟਾਈਮ ਹੋਇਆ ਤਾਂ, ਨਹੀਂ ਫਿਰ ਚੱਲ ਜਦੋਂ ਆਈ ਗਰਮ ਗਰਮ ਖਾ ਲੈਣਗੇ। ਨਾਲ ਮੈਂ ਮੂਲੀ ਕੱਟ ਲਈ, ਸਾਗ ਅਤੇ ਨਾਲ ਔਲਾ। ਔਲਿਆਂ ਦਾ ਅਚਾਰ ਮੇਰਾ ਵਧੀਆ ਪਿਆ ਵਾ, ਦਿਖਾਉਂਦੀ ਹਾਂ ਤੁਹਾਨੂੰ। ਬਹੁਤ ਟੇਸਟੀ ਲੱਗਦੇ ਆ ਮੈਨੂੰ ਔਲੇ। ਵੈਸੇ ਸਾਡੇ ਘਰ 'ਚ ਮੈਂ ਹੀ ਖਾਂਦੀ ਹਾਂ, ਹੋਰ ਨਹੀਂ ਕੋਈ ਵੀ ਔਲਾ ਖਾਂਦਾ ਗਾ। ਅਤੇ ਉੱਧਰ ਦਿੱਤੇ ਸੀ ਮੈਂ ਆਪਣੇ ਭਰਾ ਹੁਣਾਂ ਨੂੰ ਡੱਬਾ ਭਰ ਕੇ, ਅਤੇ ਉਹਨਾਂ ਨੇ ਹਿਲਾਇਆ ਨਹੀਂ, ਉਹਨਾਂ ਦਾ ਖਰਾਬ ਹੋ ਗਿਆ, ਕਿਉਂਕਿ ਇਹ ਤਾਂ ਡੇਲੀ ਹਿਲਾਉਣਾ ਪੈਂਦਾ। ਕੋਈ ਵੀ ਅਚਾਰ ਆ, ਮਿਰਚ ਆ, ਔਲੇ ਆ, ਨਿੰਬੂ ਵੀ ਆ, ਸੁਬਾਹ ਉੱਠ ਕੇ ਪਹਿਲਾਂ ਸਭ ਤੋਂ ਅਚਾਰ ਹਿਲਾਓ ਅਤੇ ਫਿਰ ਜਮਾਂ ਨਹੀਂ ਖਰਾਬ ਹੁੰਦਾ, ਜਿੰਨਾ ਟਾਈਮ ਮਰਜ਼ੀ ਰੱਖੋ ਤੁਸੀਂ। ਲਓ ਜੀ, ਹੁਣ ਆਪਾਂ ਖਾਂਦੇ ਹਾਂ ਰੋਟੀ। ਆਹ ਵੇਖ ਲਓ ਜੀ, ਇੱਦਾਂ ਮੀਂਹ ਪੈਂਦੇ 'ਚ ਮੀਂਹ ਪਈ ਜਾਂਦਾ ਅੱਜ ਸੁਬਾਹ ਦਾ। ਅਤੇ ਹੁਣ ਮੈਂ ਆਈ ਹਾਂ ਕੰਮ ਤੋਂ, ਇੱਦਾਂ ਆਉਣਾ ਜਾਣਾ ਪੈਂਦਾ ਕੰਮ 'ਤੇ ਮੀਂਹ ਪੈਂਦੇ 'ਚ, ਅਤੇ ਐਵੇਂ ਨਹੀਂ ਯੂਰੋ ਬਣਦੀ ਗੀ। ਮੀਂਹ ਪੈਂਦੇ 'ਚ ਬਹੁਤ ਔਖਾ ਹੋ ਜਾਂਦਾ। ਇੱਥੇ ਮੀਂਹ ਵੈਸੇ ਆਉਂਦੇ ਵੀ ਬਹੁਤ ਆ। ਕੱਲ੍ਹ ਵੀ ਮੀਂਹ ਪਈ ਗਿਆ, ਬਸ ਹਫ਼ਤੇ 'ਚ 2-3 ਦਿਨ ਧੁੱਪਾਂ ਲੱਗੀਆਂ ਅਤੇ ਹੁਣ ਫੇਰ ਪੂਰਾ ਹਫ਼ਤਾ ਮੀਂਹ ਆ, ਸ਼ਨੀਵਾਰ ਤੱਕ। ਮੈਂ ਸੁਬਾਹ ਗਈ ਵੀ ਮੀਂਹ ਪੈਂਦੇ 'ਚ ਸੀ, ਆਈ ਵੀ ਮੀਂਹ ਪੈਂਦੇ 'ਚ, ਰੇਨਕੋਟ ਪਾ ਕੇ ਗਈ ਸੀ। ਕੱਪੜੇ ਚੇਂਜ ਕਰਕੇ ਪੀਂਦੇ ਹਾਂ ਚਾਹ ਚੂਹ ਗਰਮ ਗਰਮ। ਸ਼ਾਨੇ ਪਾਪਾ ਗਏ? ਪਾਪਾ ਘਰੇ ਹੀ ਆ? ਬਹੁਤ ਮੀਂਹ ਪਈ ਜਾਂਦਾ। ਲੱਗੇ ਆ ਜੀ ਰੋਟੀ ਖਾਣ। ਰੋਟੀ ਗਰਮ ਧਰਤੀ, ਰੋਟੀਆਂ ਪਈਆਂ ਸੀ, ਸੁਬਾਹ ਲਾ ਕੇ ਗਈ ਸੀਗੀ। ਅਤੇ ਸਾਗ ਪਿਆ ਸੀ ਇੰਨਾ ਕੁ ਤੜਕੇ ਵਾਲਾ, ਬਾਕੀ ਤਾਂ ਇਹਨਾਂ ਨੇ ਖਾ ਲਿਆ। ਹੁਣ ਸ਼ਾਮ ਨੂੰ ਫਿਰ ਹੋਰ ਤੜਕ ਲਾਂਗੇ।
ਤਾਂ ਰੋਟੀ ਰਾੜ ਕੇ ਚੰਗੀ ਤਰ੍ਹਾਂ ਉੱਪਰ ਸਾਗ ਪਾ ਕੇ ਖਾਣੀ ਹੈ, ਬਹੁਤ ਟੇਸਟੀ ਲੱਗਦੀ। ਖਾਊਂਗੀ ਬਸ ਇੱਕ ਹੀ, ਕਿਉਂਕਿ ਹੁਣੇ ਕੰਮ ਤੋਂ ਆਈ ਹਾਂ, ਫਿਰ ਚਲੋ ਚਾਹ ਪੀ ਲਾਂਗੇ ਤੇ ਫਿਰ ਸ਼ਾਮ ਨੂੰ ਫੇਰ ਖਾਣੇ ਹੁੰਦੇ ਆ। ਸੱਚੇ ਪਾਤਸ਼ਾਹ। ਹਾਂਜੀ, ਹੁਣ ਮੈਂ ਕਿਚਨ 'ਚ ਆ ਗਈ ਸੀ ਫੇਰ ਰੈਸਟ ਕਰਕੇ, ਤੇ ਹੁਣ ਮੈਂ ਲੱਗੀ ਹਾਂ ਚੌਲ ਬਣਾਉਣ। ਤੇ ਉਹਦੇ ਲਈ ਮੈਂ ਆਹ ਪਿਆਜ਼, ਆਲੂ, ਮਟਰ ਤੇ ਸਾਰਾ ਕੁਛ ਰੱਖ ਲਿਆ। ਪਿਆਜ਼ ਤੇ ਹਰੀ ਮਿਰਚ ਤੇ ਆਲੂ ਕੱਟ ਲਿਆ ਤੇ ਵਿੱਚ ਮਟਰ ਪਾ ਕੇ ਤੇ ਆਪਾਂ ਇਹ ਚੌਲ ਬਣਾਵਾਂਗੇ ਮਟਰਾਂ ਦੇ, ਤੇ ਨਾਲ ਮੈਂ ਪਾਉਂਗੀ ਬੂੰਦੀ। ਆਪਾਂ ਜ਼ਿਆਦਾਤਰ ਲੀਵਿਆਂ ਦਾ ਤੇਲ ਹੀ ਵਰਤਦੇ ਹਾਂ, ਇਹ ਵਧੀਆ ਹੁੰਦਾ ਵਾ ਸਰ੍ਹੋਂ ਦਾ ਤੇ ਲੀਵਿਆਂ ਦਾ। ਸਰ੍ਹੋਂ ਦੇ ਤੇਲ ਦਾ ਆਪਾਂ ਤੜਕਾ ਜਿਵੇਂ ਸਬਜ਼ੀ ਵਗੈਰਾ ਲਾਉਣਾ, ਇੱਦਾਂ ਦੀ ਮਿਲਦਾ ਇੱਥੋਂ ਬੋਤਲਾਂ। ਤੇ ਲੀਵਿਆਂ ਦਾ ਤੇਲ ਇਹ ਬਹੁਤ ਵਧੀਆ ਹੁੰਦਾ ਲੀਵਿਆਂ ਦਾ ਤੇਲ। ਤੇ ਮੈਂ ਉੱਠ ਕੇ ਅੱਗ ਵੀ ਚਲਾਤੀ ਸੀਗੀ। ਉੱਠ ਕੇ ਸ਼ਾਮ ਨੂੰ ਚਲਾ ਦੇਣੀ ਹੁੰਦੀ 4 ਕੁ ਵਜੇ ਨੂੰ, ਉਹਨੇ ਨਾਲ ਨਿੱਘਾ ਜਿਹਾ ਹੋ ਜਾਂਦਾ, ਨਾਲ ਬੱਚੇ ਬਹਿ ਜਾਂਦੇ ਆ। ਸਾਨੂੰ ਹੁਣ ਬੈਠਾ ਇੱਥੇ ਪੰਜੀਰੀ ਖਾਈ ਜਾਂਦਾ। ਸਾਡੇ ਭਾਂਡੇ ਧੋਣ ਵਾਲੇ ਪਏ ਆ। ਸ਼ਾਨਾ ਲੱਗਾ ਬੂੰਦੀ ਪਾਉਣ, ਮੈਂ ਬਣਾ ਲਏ ਚੌਲ। ਇਹ ਮੇਰੇ ਪੁੱਤ ਮੇਰੇ ਨਾਲ ਬਹੁਤ ਕੰਮ ਕਰਾਉਂਦਾ, ਇਹਦਾ ਮੈਨੂੰ ਬਹੁਤ ਆਸਰਾ ਵਾ। ਇਹਦੇ ਵਿੱਚ ਪਈ ਆ ਬੂੰਦੀ, ਉਹਦੇ ਵਿੱਚ। ਆਹ ਤੂੰ ਵੀ ਕੱਢਿਆ ਸੀ ਆਹ ਖੱਟੇ ਵਾਲੇ, ਖੱਟੇ ਢੱਕਣ ਵਾਲੇ ਡੱਬੇ 'ਚ। ਇਹ 'ਚ ਜਾਂ ਫਿਰ ਉਹ ਛੋਟੇ ਵਾਲੇ 'ਚ ਹੋਣੀ ਆ, ਨਵਾਂ ਪੈਕਟ। ਆਹ ਦੇ ਪਈ, ਹਾਂ ਲਿਆ। ਥੋੜ੍ਹੀ ਲੱਗਦੀ ਇਹਦੇ 'ਚ ਤਾਂ।
ਨਹੀਂ ਹੈਗੀ।
ਹੈਗੇ, ਨਹੀਂ ਤਾਂ ਦੂਜਾ ਪੈਕਟ ਕੱਢ ਲਈ। ਚੌਲ ਤਾਂ ਆਪਣੇ
ਬਸ।
ਥੋੜ੍ਹੀ ਆ ਪੁੱਤ ਕਿ ਨਹੀਂ ਬਹੁਤ। ਆਹ ਬਣ ਗਏ ਜੀ ਆਪਣੇ ਚੌਲ, ਵਧੀਆ ਬਣ ਗਏ। ਹੁਣ ਮੈਂ ਆਪਣੇ ਪਾਉਣ ਲੱਗੀ ਸੀਗੀ ਟਿਫਨ 'ਚ, ਤੇ ਕਿਉਂਕਿ ਹੁਣ ਮੇਰਾ ਟਾਈਮ ਹੋ ਗਿਆ, ਮੈਂ ਤਾਂ ਉੱਥੇ ਜਾ ਕੇ ਖਾਊਂਗੀ।